ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਹਰ ਸ਼ੁੱਕਰਵਾਰ ਤੁਹਾਡੇ ਨਾਲ ਕੁਝ ਨਵਾਂ ਲੈ ਕੇ ਆਉਂਦੇ ਆ, ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਤੁਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਘਰ ਬੈਠ ਕੇ ਸੂਟ ਰੈਡੀ ਕਰ ਸਕਦੇ ਹੋ। ਡਿਜ਼ਾਈਨਸ ਦਿਖਾਉਂਦੇ ਆ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਸ ਹੁੰਦੇ ਨੇ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਆ ਜਿਹੜੀ ਉਹ ਪਸੰਦ ਆਉਂਦੀ ਹੋਊਗੀ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਹੁਣ ਆਪਾਂ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਕਿਹੜੇ ਕਿਹੜੇ ਕਨਸੈਪਟ ਨੇ ਜਿਹੜੇ ਰੈਡੀ ਕੀਤੇ ਨੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ paint with thread thread the work ਵੀ ਲੈ ਕੇ ਆਏ ਹਾਂ ਅੱਜ ਤੁਹਾਡੇ ਲਈ ਤੇ ਪੇਂਟ ਵਿਦ ਹੈਂਡ ਵਰਕ ਦਾ ਵੀ ਲੈ ਕੇ ਆਏ ਹਾਂ, ਠੀਕ ਹੈ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਕਿਹੜੇ ਕਿਹੜੇ ਕਨਸੈਪਟ ਨੇ ਆਪਾਂ ਉਹ ਰੈਡੀ ਕੀਤੇ ਨੇ, ਠੀਕ ਹੈ। ਠੀਕ ਹੈ, ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਊਗੀ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਊਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਹਰ ਇੱਕ ਵੀਡੀਓ ਜਿਹੜੀ ਉਹ ਟਾਈਮ ਟੂ ਟਾਈਮ ਪਹੁੰਚਦੀ ਰਹੇ, ਠੀਕ ਹੈ। ਸਭ ਤੋਂ ਪਹਿਲਾਂ ਇੱਕ ਆਰਟੀਕਲ ਜਿਹੜਾ ਆਪਾਂ ਰੈਡੀ ਕੀਤਾ ਹੈ, ਆਪਾਂ ਕਾਟਨ ਦੇ ਉੱਤੇ ਰੈਡੀ ਕੀਤਾ ਆ, ਪੇਂਟ ਦੇ ਵਿੱਚ ਥ੍ਰੈਡ ਵਰਕ ਕੀਤਾ ਆ। ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ ਕਿ ਆਪਾਂ ਇਹਦੇ ਵਿੱਚ ਕੀ ਕੰਮ ਕੀਤਾ ਆ। ਇਹ ਆਲ ਓਵਰ ਸੂਟ ਰਹੂਗਾ ਬਿਲਕੁਲ ਹੀ। ਇਹਦੇ ਵਿੱਚ ਆਪਾਂ ਕੀ ਕੀਤਾ, ਇਸ ਤਰ੍ਹਾਂ ਆਪਾਂ ਘੇਰੇ ਤੇ ਕੰਮ ਕੀਤਾ। ਇਹਦੇ ਘੇਰੇ ਦੇ ਉੱਤੇ ਆਪਾਂ ਇਸ ਤਰ੍ਹਾਂ ਤੁਹਾਨੂੰ ਆਪਾਂ ਨੇੜੇ ਤੋਂ ਵੀ ਦਿਖਾਉਂਦੇ ਆ, ਇਸ ਤਰ੍ਹਾਂ ਪੇਂਟ ਦੇ ਉੱਤੇ ਆਪਾਂ ਥ੍ਰੈਡ ਵਰਕ ਕੀਤਾ ਆ, ਬਿਲਕੁਲ ਨੀਡਲ ਵਰਕ ਨੀਡਲ ਵਰਕ ਵਾਲਾ ਥ੍ਰੈਡ ਵਰਕ ਕੀਤਾ ਆ ਆਪਾਂ। ਟਾਹਣੀਆਂ ਦੇ ਉੱਤੇ ਆਪਾਂ ਇਸ ਤਰ੍ਹਾਂ ਦਿੱਤੇ ਆ, ਬਰਾਊਨ ਕਲਰ ਦਾ ਆਪਾਂ ਟਾਹਣੀਆਂ ਦਿੱਤੀਆਂ ਨੇ, ਉੱਪਰ ਬਰਾਊਨ ਕਲਰ ਦੇ ਆਪਾਂ ਆਊਟਲਾਈਨ ਜਿਹੜੀ ਥ੍ਰੈਡ ਦੀ ਆਪਾਂ ਉਹ ਕੀਤੀ ਆ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਇਹ ਸੂਟ ਤੁਸੀਂ ਆਪਦੇ ਲਈ ਵੀ ਰੈਡੀ ਕਰ ਸਕਦੇ ਹੋ, ਤੁਸੀਂ ਆਪਣੀ ਮੰਮਾ ਲਈ ਵੀ ਰੈਡੀ ਕਰ ਸਕਦੇ ਹੋ। ਬਹੁਤ ਹੀ ਸੋਹਣੇ ਡਿਜ਼ਾਈਨਸ ਨੇ ਤੇ ਯੂਨੀਕ ਜਿਹਾ ਡਿਜ਼ਾਈਨ ਆ ਇਹ, ਠੀਕ ਹੈ। ਇਸ ਤਰ੍ਹਾਂ ਆਪਾਂ ਘੇਰੇ ਦੇ ਉੱਤੇ ਆਪਾਂ ਤਿੰਨ ਫਲਾਵਰ ਦਿੱਤੇ ਨੇ ਇਸ ਤਰ੍ਹਾਂ, ਠੀਕ ਹੈ। ਤੇ ਇਹਦੇ ਆਪਾਂ ਸਲੀਵਸ ਦੇ ਉੱਤੇ ਵੀ ਕੀ ਕੀਤਾ, ਸਲੀਵਸ ਉੱਤੇ ਵੀ ਆਪਾਂ ਜਿਹੜਾ ਇੱਕ ਇੱਕ ਫਲਾਵਰ ਆ ਜਿਹੜਾ ਆਪਾਂ ਉਹ ਥੋੜ੍ਹਾ ਆਪਾਂ ਨੇੜੇ ਤੋਂ ਵੀ ਦਿਖਾਉਂਦੇ ਆ ਕਿ ਆਪਾਂ ਇਸ ਤਰ੍ਹਾਂ ਦਿੱਤਾ। ਇਹਦੇ ਵਿੱਚ ਆਪਾਂ ਵਾਈਟ ਕਲਰ ਵੀ ਅਟੈਚ ਕੀਤਾ ਇਸ ਤਰ੍ਹਾਂ। ਆਪਾਂ ਇੱਥੇ ਜਿਵੇਂ ਟਾਹਣੀ ਹੈ, ਇੱਥੇ ਵਾਈਟ ਕਲਰ ਦਿੱਤਾ ਹੋਇਆ ਤੇ ਇੱਥੇ ਵਾਈਟ ਕਲਰ ਦਿੱਤਾ। ਲੀਫ ਆਪਾਂ ਮਹਿੰਦੀ ਕਲਰ ਦੇ ਦਿੱਤੇ ਹੋਏ ਨੇ, ਠੀਕ ਹੈ। ਫਲਾਵਰ ਦੇ ਵਿੱਚ ਆਪਾਂ ਕੀਤਾ ਹੈ ਪਿੰਕ ਕਲਰ ਤੇ ਵਾਈਟ ਕਲਰ ਦੀ ਜਿਹੜੀ ਸ਼ੇਡ ਆਪਾਂ ਉਹ ਦਿੱਤੀ ਹੋਈ ਹੈ, ਤੁਹਾਨੂੰ ਦਿਖਦਾ ਮਾੜੀ ਮਾੜੀ, ਠੀਕ ਹੈ। ਤੇ ਸੈਂਟਰ ਦੇ ਵਿੱਚ ਆਪਾਂ ਨੋਟ ਵਰਕ ਕੀਤਾ ਹੋਇਆ। ਇਸੇ ਤਰ੍ਹਾਂ ਹੀ ਆਪਾਂ ਘੇਰੇ ਦੇ ਉੱਤੇ ਕੰਮ ਕੀਤਾ ਹੋਇਆ, ਉਹ ਸੇਮ ਕੰਮ ਜਿਹੜਾ ਆਪਾਂ ਉਹ ਸਲੀਵਸ ਦੇ ਉੱਤੇ ਕੀਤਾ ਹੈ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੇ ਆਪਾਂ ਇਹਦੇ ਨਾਲ ਦੁਪੱਟਾ ਜਿਹੜਾ ਰੈਡੀ ਕੀਤਾ, ਦੁਪੱਟਾ ਇਹਦੇ ਨਾਲ ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਆਪਾਂ ਜਿਹੜਾ ਦੁਪੱਟਾ ਆ ਆਪਾਂ ਉਹਨੂੰ ਟਾਈ ਡਾਈ ਦੇ ਵਿੱਚ ਡਾਈ ਕੀਤਾ ਆ, ਟਾਈ ਡਾਈ ਦੇ ਵਿੱਚ ਰੈਡੀ ਕੀਤਾ ਹੈ ਇਸ ਤਰ੍ਹਾਂ। ਇਹ ਇਸ ਤਰ੍ਹਾਂ ਵਰਟੀਕਲ ਲਾਈਨਸ ਦੇ ਵਿੱਚ ਆਪਾਂ ਜਿਹੜਾ ਦੁਪੱਟਾ ਆਪਾਂ ਉਹ ਰੈਡੀ ਕੀਤਾ ਹੈ ਇਸ ਤਰ੍ਹਾਂ।
ਇਸ ਤਰ੍ਹਾਂ ਆਪਾਂ ਲਸਰਾਂ ਦਿੱਤੀਆਂ ਇਹਦੇ ਵਿੱਚ। ਇਸ ਤਰ੍ਹਾਂ ਬਹੁਤ ਹੀ ਸੋਹਣਾ ਦੁਪੱਟਾ ਜਿਹੜਾ ਰੈਡੀ ਹੋਇਆ ਤੇ ਉੱਪਰ ਆਪਾਂ ਇਹਦੇ ਦਿੱਤੀ ਆ ਲੇਸ ਦਿੱਤੀ ਆ, ਬਹੁਤ ਹੀ ਸੋਹਣੀ ਤਰੀਕੇ ਨਾਲ ਆਪਾਂ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਆਪਾਂ ਇਹਦੇ ਉੱਪਰ ਲੇਸ ਦਿੱਤੀ ਆ। ਬੈਕ ਸਾਈਡ ਵੀ ਆ ਰਹੀ, ਇੱਕ ਸਾਈਡ ਆ ਰਹੀ, ਇੱਕ ਸਾਈਡ ਆ ਰਹੀ, ਦੋਨੇ ਸਾਈਡਾਂ ਪ੍ਰੋਪਰ ਆਪਾਂ ਲੇਸ ਦੇ ਨਾਲ ਦਿੱਤੀਆਂ ਨੇ। ਇਹ ਸੂਟ ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਦੂਜਾ ਸੂਟ। ਦੂਜਾ ਸੂਟ ਆਪਾਂ ਕੀ ਕੀਤਾ ਹੈ? ਦੂਜਾ ਸੂਟ ਆਪਾਂ ਆਪਣੇ ਕੋਲ ਜਿਵੇਂ ਪੁਰਾਣੇ ਬੋਟਮ ਹੁੰਦੇ ਆ, ਦੁਪੱਟਾ ਹੁੰਦਾ ਆ, ਤੇ ਉਹਨਾਂ ਮਤਲਬ ਕਿ ਜਿਵੇਂ ਮਹਿੰਗੇ ਸੂਟ ਹੁੰਦੇ ਨੇ, ਆਪਣੇ ਸ਼ਰਟ ਖਰਾਬ ਹੋ ਜਾਂਦੇ ਆ, ਆਪਾਂ ਉਹਦੇ ਨਾਲ ਰਿਲੇਟਿਡ ਆਪਾਂ ਇੱਕ ਜਿਹੜਾ ਸੂਟ ਆਪਾਂ ਰੈਡੀ ਕੀਤਾ, ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਉਹਨੂੰ ਕਿਵੇਂ ਨਵੀਂ ਲੁੱਕ ਆ ਜਿਹੜੀ ਉਹ ਦੇ ਸਕਦੇ ਆ, ਹਨਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹ ਆਪਣੀ ਜਿਵੇਂ ਆਪਾਂ ਰੈਡੀ ਕੀਤਾ ਆ, ਆਪਣੇ ਕੋਲ ਬੋਟਮ ਸੀਗੀ ਪੀਚ ਵਾਲੇ ਸ਼ੇਡ ਦੀ ਤੇ ਇਹਦੇ ਨਾਲ ਬਹੁਤ ਹੀ ਹੈਵੀ ਜਿਹੜਾ ਦੁਪੱਟਾ ਸੀਗਾ, ਇਸ ਤਰ੍ਹਾਂ ਨਲਪੀ ਦਾ ਉੱਤੇ ਕੰਮ ਹੋਇਆ ਹੋਇਆ ਸੀਗਾ, ਸਾਰੇ ਦੁਪੱਟੇ ਦੇ ਉੱਤੇ ਜਾਲ ਆ। ਆਪਾਂ ਇਸ ਦੁਪੱਟੇ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਇਹਨਾਂ ਨਾਲ ਇੱਕ ਸ਼ਰਟ ਰੈਡੀ ਕੀਤਾ, ਬਹੁਤ ਹੀ ਸੋਹਣਾ ਕੰਟਰਾਸਟ ਦੇ ਵਿੱਚ ਆਪਾਂ ਸ਼ਰਟ ਰੈਡੀ ਕੀਤਾ, ਪੀਚ ਕਲਰ, ਡਾਰਕ ਪੀਚ ਜਿਹਾ ਕਲਰ ਆ। ਇਸ ਤਰ੍ਹਾਂ ਆਪਾਂ ਸ਼ਰਟ ਰੈਡੀ ਕੀਤਾ, ਬਹੁਤ ਹੀ ਸੋਹਣਾ ਸ਼ਰਟ ਆ ਜਿਹੜਾ ਕੰਟਰਾਸਟ ਦੇ ਵਿੱਚ ਆਪਾਂ ਰੈਡੀ ਕੀਤਾ। ਜਿਵੇਂ ਆਪਾਂ ਨੂੰ ਬੋਟਮ ਤੇ ਦੁਪੱਟਾ ਸੀਗਾ, ਉਹੀ ਆਪਾਂ ਇਹਨਾਂ ਨਾਲ ਕੰਟਰਾਸਟ ਆ ਜਿਹੜਾ ਆਪਾਂ ਉਹ ਦਿੱਤਾ ਆ, ਠੀਕ ਆ। ਇਹ 'ਚ ਆਪਾਂ ਪਿੰਕ ਕਲਰ ਦਾ ਜਿਹੜਾ ਕੰਟਰਾਸਟ ਆਪਾਂ ਉਹ ਦਿੱਤਾ ਆ ਤੇ ਇਸ ਤਰ੍ਹਾਂ ਆਪਾਂ ਘੇਰੇ ਦੇ ਉੱਤੇ ਤਿੰਨ ਫਲਾਵਰ ਦਿੱਤੇ ਨੇ, ਠੀਕ ਹੈ। ਇਹਦੇ ਵਿੱਚ ਆਪਾਂ ਕੀ ਕੀ ਕੰਮ ਕੀਤਾ ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪੀਚ ਕਲਰ ਦਾ ਜਿਹੜਾ, ਪਿੰਕ ਕਲਰ ਦਾ ਜਿਹੜਾ ਬੇਸ ਆਪਾਂ ਦਿੱਤਾ ਫਲਾਵਰ ਦਾ, ਤੇ ਆਊਟਲਾਈਨ ਕੀਤੀ ਆ ਆਪਾਂ ਕੱਟਦਾਣੇ ਦੀ। ਕੱਟਦਾਣੇ ਦੀ ਇਹਦੇ ਵਿੱਚ ਇੱਕ ਸੈਂਟਰ 'ਚ ਲਾਈਨ ਦੇ ਕੇ ਸਾਈਡ ਤੇ ਆਪਾਂ ਨਲਪੀ ਆ ਜਿਹੜੀ ਆਪਾਂ ਉਹ ਦਿੱਤੀ ਆ, ਤੇ ਜਿਹੜੀ ਸਪੇਸ ਰਹਿ ਗਈ ਸੀ ਉੱਥੇ ਆਪਾਂ ਇੱਕ ਇੱਕ ਸਿੱਪੀ ਅਟੈਚ ਕੀਤੀ ਆ। ਇਸ ਤਰ੍ਹਾਂ ਬਹੁਤ ਹੀ ਸੋਹਣਾ ਸੂਟ ਆ ਜਿਹੜਾ ਉਹ ਬਣ ਕੇ ਰੈਡੀ ਹੋਇਆ। ਤਿੰਨੇ ਘੇਰੇ ਦੇ ਤਿੰਨੇ ਫਲਾਵਰਸ ਦੇ ਵਿੱਚ ਆਪਾਂ ਇਸੇ ਤਰ੍ਹਾਂ ਹੀ ਕੰਮ ਕੀਤਾ ਆ। ਤੇ ਇਸ ਤੋਂ ਬਾਅਦ ਗੱਲ ਕੀਤੀ ਜਾਵੇ ਸਲੀਵਸ ਦੀ, ਸਲੀਵਸ ਤੇ ਵੀ ਬਹੁਤ ਹੀ ਸੋਹਣਾ ਕੰਮ ਹੋਇਆ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਇਸ ਤਰ੍ਹਾਂ ਆਪਾਂ ਜਿਹੜੀਆਂ ਸਲੀਵਸ ਨੇ ਆਪਾਂ ਉਹ ਰੈਡੀ ਕੀਤੀਆਂ ਨੇ, ਦੋਨੇ ਸਲੀਵਸ ਦੇ ਉੱਤੇ ਇਸੇ ਤਰ੍ਹਾਂ ਹੀ ਕੰਮ ਹੋਇਆ। ਸਲੀਵਸ ਦੇ ਉੱਤੇ ਆਪਾਂ ਜਿਹੜਾ ਫਲਾਵਰ ਆ ਆਪਾਂ ਉਹ ਛੋਟਾ ਥੋੜਾ ਛੋਟਾ ਫਲਾਵਰ ਦਿੱਤਾ ਆ, ਠੀਕ ਹੈ। ਤੁਸੀਂ ਆਪਦੇ ਅਕੋਰਡਿੰਗ ਕੋਈ ਵੀ ਕਲਰ ਦਾ ਕੰਟਰਾਸਟ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕੁਝ ਵੀ ਲੈ ਸਕਦੇ ਹੋ ਇਹਦੇ ਨਾਲ। ਤੁਸੀਂ ਇਹਨੂੰ ਪਲੇਨ ਸੂਟ ਨਾਲ ਵੀ, ਪਲੇਨ ਬੋਟਮ ਜਿਵੇਂ ਆਪਾਂ ਪਲੇਨ ਦੁਪੱਟੇ ਨਾਲ ਵੀ ਰੈਡੀ ਕਰ ਸਕਦੇ ਹਾਂ। ਤੇ ਆਹ ਤਾਂ ਆਪਾਂ ਹੈਵੀ ਦੁਪੱਟੇ ਦੇ ਅਕੋਰਡਿੰਗ ਆਪਾਂ ਸ਼ਰਟ ਰੈਡੀ ਕੀਤਾ ਆ। ਇਸ ਤਰ੍ਹਾਂ ਆਪਾਂ ਲੀਵਸ ਦੇ ਵਿੱਚ ਵੀ ਆਪਾਂ ਬਹੁਤ ਹੀ ਸੋਹਣਾ ਸਿੱਪੀ ਦਾ ਵਰਕ ਕੀਤਾ ਆ। ਇਸ ਤਰ੍ਹਾਂ ਇਹ ਸਾਰਾ ਨੀਡਲ ਵਰਕ ਰਹੂਗਾ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਲੀਵ ਦੇ ਉੱਤੇ ਵੀ ਕੰਮ ਕੀਤਾ ਆ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਆ ਜਿਹੜੀ ਉਹ ਪਸੰਦ ਆਉਂਦੀ ਹੋਊਗੀ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਤੱਕ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਉਹ ਟਾਈਮ ਟੂ ਟਾਈਮ ਪਹੁੰਚਦੀ ਰਹੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਦੋਨੇ ਸੂਟਾਂ ਵਿੱਚੋਂ ਕਿਹੜਾ ਸੂਟ ਆ ਜਿਹੜਾ ਸਭ ਤੋਂ ਸੋਹਣਾ ਲੱਗਿਆ, ਕਲਰ ਕਿਹੜਾ ਸੋਹਣਾ ਲੱਗਿਆ, ਠੀਕ ਆ। Thank you for watching my video. Thank you.